ਉਹ ਖੁਸ਼ ਹੋ,
ਉਹ ਲੱਛਣ ਦੀ ਦੇ ਤੁਹਾਡੇ।
ਰੱਬ ਖੁਸ਼ ਹੋ ਗਿਆ ਕਿ ਤੁਸੀਂ ਕੰਮ ਕਰਨ ਲੱਗੇ ਰਸੋਈ ਦਾ।
ਲਓ ਜੀ, ਸਾਫ ਸਫਾਈ ਲਾ। ਹੁਣ ਅਸੀਂ ਚੱਲੇ ਆ ਜੀ ਰੇਤਾ ਲੈਣ, ਕਿਉਂਕਿ ਰੇਤਾ ਹੈ ਨੀ ਗੀ, ਤੇ ਆ ਸਾਡਾ ਮੋਟਰਸਾਈਕਲ ਰੈਡੀ ਆ ਤੇ ਉਹ ਆਪਾਂ ਕਹੀ ਲੈ ਲਈ ਆ। ਤੇ ਹੁਣ ਆਪਾਂ ਜਾਣਾ ਰੇਤਾ ਲੈਣ। ਗਰਮੀ ਬਹੁਤ ਜ਼ਿਆਦਾ ਆ, ਹੁਣ ਥੋੜਾ ਜਿਹਾ ਬੱਦਲ ਹੋ ਗਿਆ ਆ। ਨਹੀਂ ਫੜ ਯਾਰ ਫੋਨ ਪਾਪਾ ਦਾ। ਹੁਣ ਅਸੀਂ ਚੱਲੇ ਆ, ਰੇਤਾ ਲੈ ਕੇ ਆਉਨੇ ਆ। ਢੋਲ ਲੈ ਹੀ ਲੈਣੀ ਉੱਪਰ। ਮੈਂ ਤੇ ਇਹ ਚੱਲੇ ਰੇਤਾ ਲੈਣ। ਸਰ, ਅਸੀਂ ਆਏ ਰੇਤਾ ਲੈ ਕੇ। ਮੈਡਮ ਸਾਹਿਬ ਜੀ ਹੁਣ ਕੀ ਲਵਾ ਲਿਓ? ਹਲੇ ਪਹੁੰਚੇ ਹੈ ਨਹੀਂ ਉੱਥੇ ਪਹਿਲੇ ਹੀ।
ਜੰਗਲ ਮੇ ਮੰਗਲ ਭਾਈ ਰੇ, ਅਰੇ ਭਾਈ ਰੇ।
ਜੰਗਲ। ਲੋ ਵੀ ਅਸੀਂ ਆ ਗਏ ਪਹਾੜਾਂ 'ਚ ਰੇਤਾ ਲੈਣ।
ਲੈ ਲੈ, ਉੱਥੇ ਦਾ ਹੋਈ ਬੜਾ
ਹਾਂ,
ਚਿਕੜੋ ਚਿਕੜੀ ਹੋਇਆ ਕੰਮ ਇੱਥੇ ਤਾਂ। ਚਿਕੜੋ ਚਿਕੜੀ ਹੋ ਗਿਆ ਕੰਮ ਇੱਥੇ ਤਾਂ। ਇਹ ਬੜਾ ਚਿਕੜੋ ਚਿਕੜੀ ਹੋਇਆ। ਰੇਤ ਵੀ
ਰੇਤਾ ਐ, ਮੈਨੂੰ ਤਾਂ ਮਿੱਟੀ ਲੱਗਦੀ ਆ।
ਰੇਤਾ ਹੀ ਹੋ ਵੀ ਲੱਗਦਾ ਮੈਨੂੰ।
ਥੋੜੀ ਲਾਇਆ ਨੀ ਕਰਨਾ ਫੇ। ਆਹ ਲੋ ਜੀ ਰੇਤਾ, ਆਹ ਰੱਖ ਰੇਤਾ
ਆ ਰਹੇ ਨੂੰ ਏਦਾਂ ਲੈ ਪੱਪੇ ਨਾ ਕਰ, ਛੱਡ ਮੈਂ ਭਰਦਾ।
ਫੜਾ ਹੁਣ।
One pack, two pack, three pack, six pack.
ਇੱਥੋਂ ਰੇਤਾ ਲੈਣਾ ਹੀ। ਉੱਥੇ ਦੇਖੋ ਝਾੜ, ਕਿਤੇ ਨੀ ਕੋਈ ਨੀ ਦੀਦਾ ਝਾੜ ਇੰਨਾ।
ਰੇਤਾ ਹੀ ਆ, ਹੋਰ ਕੀ ਹੈ? ਗਿੱਲੀ ਆ, ਭਾਰੀ ਹੋਈ ਹੋਣੀ ਆ।
ਇੱਕ ਬੋਰਾ ਹੀ ਬਹੁਤ ਆ। ਹੁਣ ਲੱਤ ਬਾਂਹ ਥੋੜੀ ਤੁੜਾਉਣੀ ਮੈਂ ਆਪਣੀ। ਜੇ ਇੰਨੇ ਦਰਖਤ ਆ, ਜਾਮਣਾ ਕਿਸੇ ਨੂੰ ਨਹੀਂ ਲੱਗੀਆਂ। ਹੂੰ। ਦੇਖ ਲਓ ਜੀ, ਇੰਨਾ ਜੰਗਲ ਏਰੀਆ, ਕਿੱਡੇ ਕਿੱਡੇ ਦਰਖਤ ਹੋਏ ਆ। ਉਹ ਦਰਖਤ ਕਿੱਡਾ ਹੋਇਆ, ਉਹ ਦਰਖਤ ਬੜੇ ਲੰਬੇ ਲੰਬੇ ਇੱਥੇ।
ਦੇਖ ਚੱਕ ਲਊਂਗੀ ਇੰਨਾ ਕੁ?
ਹਾਂ, ਚੱਕ ਲੂੰਗੀ ਫਿਰ, ਚੱਕਣਾ ਹੀ ਪੈਣਾ।
ਬਹੁਤ ਇੰਨੀ ਕੁ ਹੋਰ ਭਰਨੀ?
ਭਰ ਲਓ ਹੋਰ।
ਚੱਕ ਨਹੀਂ ਹੋਣੀ ਫੇ।
ਤੁਸੀਂ ਰੱਖਣੀ ਚੱਕ ਕੇ, ਮੈਂ ਤਾਂ ਫੜਨੀ ਪਿੱਛੇ।
ਮੇਰੇ ਤੋਂ ਫਿਰ ਚੱਕ ਮੇਰੀ ਬਾਂਹ ਨੀ ਦਿੰਦੀ ਸੀ।
ਮੇਰੀ ਮੈਂ ਬਸ ਕਰੋ ਫਿਰ, ਮੇਰੀ ਬਾਂਹ ਨਾ ਤੜਾ ਦਿਓ।
ਚੱਲ ਜੈ ਸ਼੍ਰੀ ਰਾਮ।
ਰਹਿਣ ਤੇ ਮੈਂ ਰਖਾਨੀ ਨਾਲ। ਆ ਗੁੰਗੂ ਕੀ ਕਰਦਾ?
ਚੱਲ ਫੜ ਬੈਗ ਮੁੜ।
ਛੱਡ ਦੋ।
ਚਾਬੀ ਕਿੱਥੇ ਰਾਤੀ?
ਲੈ ਲਾ ਵਿੱਚ ਤਾਂ ਰੇਤਾ ਨੱਪਦੀ ਸਾਜ ਰੇਤਾ ਫੁੱਲਣੀ ਪੈਣੀ ਆ। ਲੈ ਲਓ ਚਾਬੀ ਵਾਲੀ ਹੈਗੀ ਹੈਗੀ ਆ।
ਕਿੱਧਰ ਦੀ ਜਾਣਾ? ਉਧਰ ਦੀ?
ਇੱਧਰ ਚੱਲ, ਜਿੱਧਰੋਂ ਦੀ ਜਿੱਧਰੋਂ ਦੀ। ਵਾਹਿਗੁਰੂ ਛੇਕ ਆ।
ਬੈਠਣ ਦੀ ਗੱਲ ਕਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬਾਬਾ ਜੀ ਦਾ ਨਾਮ ਲੈ ਕੇ।
ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਭੈਣ।
ਦੇਖਿਆ, ਮੈਂ ਕਿਹਾ ਸੀ ਨਾ।
ਟਾਈਮ ਟਾਈਮ।
ਹੌਲੀ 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 ਆ। ਇਹੀ ਪੈਣੀ ਚੈਨ ਵੀ।
ਹੌਲੀ ਤੁਰੋ ਹੌਲੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੋੜ ਤੇ ਤਾਂ ਵੀ ਪੰਗਾ ਹੀ ਪੈਣਾ ਸੀਗਾ, ਸਿੱਧੇ ਚੱਲਦਾ ਤਾਂ ਵੀ ਉਹੀ ਪੰਗਾ।
ਉਧਰ ਹੀ ਸਹੀ ਸੀ ਹੁਣ।
ਮੋੜਨੇ ਦਾ ਵੀ ਉਹ ਦੇਖ ਰੇਤੋਂ ਕਿੰਨੀ
ਹਾਂ ਫਿਰ ਇੱਕ ਹਾਂ ਟਰਾਲੀ ਕਰ। ਹਾਏ ਟਰਾਲੀ
ਰੇਤਾਂ ਹੀ ਤੇ ਰੇਤਾਂ ਇੱਧਰ।
ਆ ਲੈ। ਅੱਛਾ ਇਹ ਚੈਨ ਟੁੱਟੀ ਆ, ਪਵਾ ਲਓ ਫੇਰ ਇਹਨੂੰ ਕੀ ਕਰਦੀ।
ਮੈਂ ਚਲਾਈ ਨਹੀਂ, ਚੱਲਦੀ ਨਹੀਂ, ਤਾਂ ਲੈ ਕੇ ਨਹੀਂ ਆਇਆ।
ਸਾਡਾ ਘਰ ਇੱਧਰੋਂ ਦੀ ਪੈ ਜਾਂਦਾ ਨਾ। ਰੇਤਾ ਲੈ ਆਂਦੀ ਆ, ਇੰਨੀ ਕੀ ਲਿਆਂਦੀ ਆ। ਤੇ ਹੁਣ ਆਪਾਂ ਲੱਗੇ ਆ ਜੀ ਰਸੋਈ ਦੀ ਮੁਰੰਮਤ ਕਰ। ਉਧਰੋਂ ਹਨੇਰੀ ਵੀ ਆ ਗਈ ਜੋਰਾਂ ਸ਼ੋਰਾਂ ਨਾਲ।
ਹਨੇਰੀ ਝੱਖੜ ਵੀ ਆ ਗਿਆ ਉਧਰੋਂ।
ਹਲੇ ਦਾਲ ਸਬਜ਼ੀ ਬਣਾਉਣੀ ਆ। ਸਹਿ ਜੱਸੂ ਨੂੰ ਉਹਦੇ ਰੇਹੜੀ 'ਚ ਬਿਠਾ ਦੇ। ਆਹ ਦੇਖੋ ਹਨੇਰੀ, ਬੱਦਲ।
ਔਰ ਇਹਦੇ ਵਿੱਚ ਬਣਾ ਦੇ ਆਪਾਂ ਤਾਂ
ਲਓ ਜੀ ਰੇਤਾ ਗਈ ਉੱਤਰ।
ਆਪਾਂ ਦੋਨਾਂ ਨੇ ਨਹਾ ਲਿਆ ਸੀਗਾ, ਜਸਲੀਨ ਜਸਲੀਨ ਤੇ ਮੈਂ ਨਹਾ ਲਿਆ ਸੀਗਾ।
ਹੁਣ ਬਸ ਘੋਲੇ ਲੱਗਾ ਹੋਣਾ।
ਮੈਂ
ਬਸ ਆਪਾਂ
ਤੇ ਲੈ
ਕਰਾਂ ਮਰਜ਼ੀ ਚੇਂਜ।
ਜਸਲੀਨ ਤੇ
ਮੀਂਹ ਤਾਂ ਲੱਗਾ ਹੁਣ, ਘੋਲੇ ਪਾਉਣੇ ਇੱਥੇ।
ਇਹ ਰੋਜ਼ ਦਾ ਖਾਦੇ ਨਾ ਪਾ ਇਹ ਰੋਜ਼ ਜਾਣਗੇ ਲੰਮੀ ਆ ਗਈ।
ਹੈਂ
ਅੰਦਰ ਪਾਉਣਾ ਏ ਉੱਪਰ ਬਾਅਦ
ਤੇ ਰਸੋਈ ਵਿੱਚ ਆਉਂਦੀ ਆ ਉੱਪਰੋਂ ਸ਼ੈਲਫ ਵੀ, ਸੈਲਫ ਵਿੱਚ ਆਉਂਦੀ ਆ ਉੱਪਰੋਂ।
ਆਹੋ,
ਉੱਥੋਂ ਇੱਧਰ ਨੂੰ ਉੱਧਰ ਨੂੰ।
ਮੈਂ ਕਹਿੰਦੀ ਏਦਾਂ ਕਰਦੇ ਆ ਪਹਿਲਾਂ।
ਉੱਪਰ ਥੋੜੀ ਪਾਉਣਾ ਹੁਣ ਯਾਰ।
ਹਾਏ ਹਾਏ ਉੱਪਰੋਂ ਪਾਣੀ ਨੀ ਆਉਣਾ ਥੱਲੇ ਸ਼ੈਲਫ ਦੇ।
ਆਉਂਦਾ ਸਰਬਤ ਪਾਣੀ
ਹੂੰ
ਪਾਣੀ ਸਾਰਾ ਅੰਦਰ ਵਾਯੋ ਤੋਂ ਦੇ ਉਹ ਖੁੰਦੀ ਹੁੰਦਾ।
ਕੀ ਉੱਤੇ ਆਉਂਦਾ ਕਾਹਤੋਂ ਉੱਪਰ ਪਾਣੀ?
ਹਾਏ
ਉਹ ਤੱਕ ਸੁੱਕ ਜਾਣਾ ਹੈ।
ਆਹ ਜਦੋਂ ਤੇਜ਼ ਆਊ, ਪਰ ਤੇਜ਼ ਆ ਸਕਦਾ ਮੀਂਹ, ਕਿਉਂਕਿ ਤੇਜ਼ ਬਹੁਤ ਮੀਂਹ ਪੈਂਦੇ ਆ।
ਉਹ ਪਾ ਲਓ, ਪਾ ਲਓ, ਪਾ ਲਓ, ਆ ਲਓ, ਫੜ ਪੂਰੀ ਫੜੋ।
ਹੈਂ ਥੱਲੇ ਮੈਂ ਦਾਲ ਸਬਜ਼ੀ ਬਣਾਉਣੀ ਆ। ਆ ਕੱਪੜੇ ਸੀ ਜਿਹੜੇ ਸਾਰੇ ਧੋਤੇ ਆ, ਇਹ ਹੁਣ ਸੁੱਕ ਗਏ, ਹੁਣ ਅੰਦਰ ਰੱਖ ਦਵਾਂ, ਮੀਂਹ ਆਉਣ ਲੱਗਾ ਆ।
ਦਸ ਹਜ਼ਾਰ ਤਿੰਨ ਤਾਂ ਵੱਜੇ ਆ।
ਬੋਲਦੇ ਨੀ, ਫੜਿਓ ਮਾੜਾ ਜਿਹਾ।
ਨਹੀਂ ਫੜਨਗੀ।
ਕੀ ਆ?
ਹਾਏ ਹਵਾ, ਹਾਏ ਠੰਡੀ ਠੰਡੀ ਹਵਾ।
ਹਨੇਰੀ ਆ ਗਈ, ਹਨੇਰੀ ਆ।
ਸ਼ੁਕਰ ਸ਼ੁ- ਸ਼ੁਕਰ ਹੋਇਆ ਮਾਲਕਾ ਤੇਰਾ।
ਕੱਪੜੇ ਚੱਕ ਲੈਂਦੇ ਮੈਨੂੰ ਪਹਿਲਾਂ। ਸ਼ੁਕਰ ਹੋਇਆ ਮਾਲਕਾ
ਥੋੜਾ ਕੁ ਮੈਂ ਵੀ ਚੁੱਕ ਲੈਂਦੀ ਹਾਂ।
ਹੈ, ਸ਼ੁਕਰ ਹੋਇਆ ਮਾਲਕਾ ਤੇਰਾ। ਫੋਨ ਦੇ ਲੋ ਫੜੇ ਟੰਗ।
ਇੱਧਰ ਨਾ ਲੈ ਕੇ ਆਈ, ਉੱਧਰ ਹੀ ਰੱਖ, ਉੱਧਰ ਹੀ।
ਸ਼ੁਕਰ ਹੋਇਆ ਮਾਲਕਾ, ਸ਼ੁਕਰ ਹੋਇਆ।
ਨਹੀਂ ਪਹਿਲਾਂ ਫੜ ਫੋਨ।
ਸ਼ੁਕਰ ਹੋਇਆ ਮਾਲਕਾ।
ਇਹ ਨਾ ਆਪੂ ਡਾਂਸ ਕਰਦੀ ਫੋਨ ਦੀ।
ਹੋਰ ਵੀ ਤੁਸੀਂ ਫੜਾ ਫੋਨ ਨੂੰ।
ਨਿੱਸੀ।
ਡੈਡੀ ਨੂੰ ਰੇੜੀ 'ਚ ਪਾਓ, ਇਹਨੂੰ ਇੱਥੇ ਪਾਓ, ਕਿਉਂਕਿ ਹੁਣ ਇਹਦਾ ਕੰਮ ਨਹੀਂ ਕੋਈ।
ਕਿੱਦਾਂ ਆਪਣੀਆਂ ਇਹ ਦੇਣਾ ਆਪ
ਇੱਥੇ ਕੀ ਘੁੰਮਣਾ ਇਹਨੇ।
ਤੇਰਾ ਮਾਰਦੀ ਇਹ।
ਇਹ ਛਾਲ ਛੂਲ ਨਾ ਮਾਰੀ ਵਿੱਚ ਬਹਿ ਕੇ ਕੋਈ ਵੀ।
ਹਾਏ
ਲੈ ਤੈਨੂੰ ਦੱਸ ਦੇਣਾ ਨਹੀਂ ਹੁਣ।
ਆਏ, ਮੈਂ ਤਾਂ ਮੰਜੇ ਤੇ ਬੈਠਣ ਲੱਗੀ।
ਫਿਰ ਲਾਤਾ ਹੀ ਮੋਟੀ ਮੋਟੀ।
ਮੋਟੀ ਹੀ ਤੇਰੀ ਲੱਤ ਆ।
ਦੇ।
ਲਓ ਜੀ, ਵਰਦੀ ਲਈ ਪਾ ਆਪਾਂ।
ਵਾਓ, ਹਾਂ, ਹਵਾ ਕਾ ਨਜ਼ਾਰਾ।
ਵਰਦੀ ਦਿਖਾ ਦਿੰਦੇ।
ਲੋ ਵੀ ਘਰ ਵਾਲੀ ਵਰਦੀ ਲਈ ਆਪਾਂ ਆ ਆਹ ਵੀ ਲਾਓ, ਟੀ-ਸ਼ਰਟ ਵੀ।
ਨਾ ਪਾ ਨਾ ਪਾ ਹੁਣ ਇਹ ਤਾਂ ਇਹ ਤਾਂ ਲੱਭ ਗਿਆ ਮੋਟੀ
ਹੈਂ,
ਮੀਂਹ ਪੈਣ ਲੱਗ ਪਿਆ,
ਮੋਟੀ।
ਮੋਟੀਆਂ ਛਿੱਟਾਂ ਆ ਗਈਆਂ, ਦੇਖੋ ਮੀਂਹ।
ਮੀਂਹ ਪੈਣ ਲੱਗ ਪਿਆ।
ਉਹ ਹਾਂ, ਉਦਾਂ ਹੀ ਆ।
ਆਏ ਉਦਾਂ ਹੀ ਹੈ।
ਇਹਦੇ ਦਾਦੀ ਛੋਟੀ ਆ।
ਹਾਲਾ ਲਾ ਲਾ ਹੁੰਦੀ ਮਾੜੀ ਜੀ ਬਸ।
ਹਾਂਜੀ, ਹਾਂ, ਆਈ ਹੁੰਦੀ ਹੈ ਜਿੱਦਾਂ ਪਾਪਾ ਕਹਿੰਦੇ। ਹਾਂ, ਉਹੀ ਹੁੰਦੀ ਹੈ।
ਇਹਨਾਂ ਨੂੰ ਮੈਂ ਬਾਹਰ ਖੜੀ ਛਤਰੀ ਲੈ ਕੇ ਆ ਵੀ ਜਾਂਦੀ ਨਾਲ ਆ, ਦੇਖ ਜੇ।
ਮੀਂਹ ਤਾਂ ਜ਼ਿਆਦਾ ਮੀਂਹ ਪੈਣ ਲੱਗ ਪਿਆ, ਜ਼ਿਆਦਾ ਹੀ ਪੈ ਗਿਆ।
ਅੱਧੀ ਮਾਰੇ ਦੇ ਦੇ ਤੂੰ।
ਆਏ
ਜਾ ਜਸਲੀਨ, ਜਾ ਜਾ ਜਾ, ਜਾ ਲੈਣ ਦੋ ਉਹਨੂੰ, ਜਸਲੀਨ ਨੂੰ ਜਾ ਲੈਣ ਦੋ, ਜਾ ਲੈਣ ਦੋ, ਜਾ ਲੈਣ ਦੋ।
ਇਹ ਆਪਣੇ ਦੇ ਸਾਥ ਆ
ਹੈਂ,
ਜੀ, ਮੀਂਹ ਦਾ ਨਜ਼ਾਰਾ ਲੈ ਰਹੇ ਆਪਾਂ, ਮੀਂਹ ਦਾ ਨਜ਼ਾਰਾ ਲੈ ਰਹੇ ਆਪਾਂ ਮੀਂਹ ਦਾ। ਇਹਦੇ ਜੱਸੂ ਵੀ ਲੈ ਰਿਹਾ ਨਜ਼ਾਰਾ ਮੀਂਹ ਦਾ। ਕੀ ਕਰਦਾ
ਮੀਂਹ ਤੇ ਕੀ ਕਰਨਾ?
ਹੈ?
ਮੀਂਹ ਤੇ ਵੜ ਗਿਆ, ਮੀਂਹ ਤੇ ਵੜ ਗਿਆ।
ਮੀਂਹ ਪੈਂਦਾ। ਆਏ ਹਾਏ ਆਏ ਹਾਏ।
ਨਹੀਂ, ਉਹ ਤੇ ਮੈਂ ਤੁਮ ਤੇ ਆ ਕੇ
ਕੀ ਰੇਤਾ ਉੱਪਰ ਲਵਾ ਦਿੱਤਾ? ਥੱਲੇ ਤਾਂ ਗਿੱਲੀ ਹੋਣੀ ਆ, ਉਹ ਅੰਦਰ ਰੱਖ ਦੇ ਰਸੋਈ 'ਚ, ਇੰਨੀ ਦੂਰੋਂ ਮੈਂ ਲੈ ਕੇ ਆਂਦੀ।
ਉੱਪਰ ਫੱਟੀ ਰੱਖ ਦੇ ਆ।
ਅਰੇ ਭੰਗੂਰੇ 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 ਭੰਗੂਰੇ।
ਛਤਰੀ ਫੜ, ਭਿੱਜਣ ਡਰਾਮੇ ਲਾਏ।
ਉਹ ਲੱਗੋ।
ਚੱਲ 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 ਚੱਲ।
ਉਹ ਜੋ ਖੁਸ਼ ਹੁੰਦੀ ਹੈ।
ਦੰਦ ਕੱਢਦੀ ਆ ਉਹ। ਇਹ ਜਰਾ ਬੰਦ ਵਾਜੀ ਬਈ ਪਤਾ ਜਾਣਾ ਲੱਗ ਇਹਨੂੰ।
ਅੰਮਾ, ਮੈਂ ਵੀ।
ਜੰਗੂ ਭਿੱਜ ਗਿਆ, ਜੰਗੂ ਭਿੱਜ ਗਿਆ।
ਉਹ ਖੁਸ਼ ਆ।
ਆ ਲੈ, ਹਾਂ, ਚੱਕਾ ਮਾਰ ਇਹਨੂੰ।
ਦੇਖੀ ਕਿਤੇ
ਹਾਂ,
ਟੁੱਟ ਗਿਆ, ਕਿੱਥਾ ਟੁੱਟ ਗਿਆ? ਲੈ ਲਾ, ਚੱਲ ਲੰਮੀ ਪੈ ਜਾ ਛੇਤੀ। ਟੁੱਟ ਗਿਆ ਕਿੱਟਾ, ਲੈ ਲਾ, ਕਿੱਟਾ ਟੁੱਟ ਗਿਆ।
ਗਿੱਟਾ ਗਿੱਟਾ ਉਹ ਉਹ ਗੋਡਾ ਟੁੱਟਾ।
ਹਾਏ ਹਾਏ,
ਗੋਡਾ ਟੁੱਟ ਗਿਆ।
ਗੋਡਿਆਂ ਲੱਗਦਾ ਨਹੀਂ ਤਾਂ ਮਗਰ ਦੌੜਿਆ ਕਿਤੇ ਦੌੜੀ ਪੈਂਦੀ
ਮਾਰੇ, ਮੈਂ ਨਵੇਂ ਕੱਪੜੇ ਪਾਏ, ਭੇਜਣਾ ਜਾਣਾ।
ਨਹੀਂ ਨਹੀਂ, ਉਹ ਤੇਰੇ ਵਿੱਚ ਵੱਜੀ ਆ।
ਇਹਨੇ ਕਿ ਨਵੀਆਂ ਸਦੀਆਂ ਪੁਰਾਣੀਆਂ।
ਹੈਂ।
ਉਹ ਤੂੰ ਮਗਰੋਂ ਹੋ ਗਿਆ ਨਾ, ਉਹ ਤੇਰੇ ਵਿੱਚ ਵੱਜ ਗਈ।
ਇਹ ਤੇ ਇੱਥੇ ਭੱਜੀ ਪੈਰ ਚ।
ਆ ਮੇਰੇ ਇੱਥੇ ਵੱਜੀ ਪੈਰ।
ਹਾਏ, ਗੋਡੇ ਸਿੱਧੇ ਹੀ ਹੁੰਦੇ।
ਲੱਗਦਾ ਸਿੱਧੇ।
ਗੋਡਾ ਅੱਗੇ ਕਿਹੜਾ ਦਿੰਦੇ ਆ?
ਬਾਅਦ ਚ ਪਤਾ ਲੱਗਾ।
ਮੰਮਾ, ਮੈਂ ਵੀ ਕਾਕਾ ਗੱਲੀ ਹੋ ਜਾ।
ਹੋ ਜਾ, ਜਾ ਕੇ ਜਾ।
ਪਰ ਮੈਂ ਚੱਪਲਾਂ ਹੀ ਨਹੀਂ ਮਿਲਦੀਆਂ, ਮੈਂ ਯਾਰ ਕਿੱਦਾਂ ਹੋਵਾਂਗੀ?
ਆਏ ਆਏ ਹਾਏ ਆਏ ਹਾਏ।
ਉਹ ਖੁਸ਼ ਆ ਦੇ।
ਜੱਸੂ ਖੁਸ਼ ਆ।
ਨਾ ਲਾ ਤੂੰ ਵੀ ਐ।
ਉਹਨੂੰ ਤਾਂ ਪਤਾ ਹੀ ਨਹੀਂ ਮੇਰੇ ਤੇ ਕੋਈ ਹੈਗਾ ਚਲਾ।
ਨਾ ਨਾ, ਇਹਨੇ ਬਾਹਰ।
ਮੀ ਤੋਂ
ਚੱਲ ਗਈ ਉਹ, ਚੱਲ ਜਾ।
ਕਿੰਨੀ ਵਾਰੀ ਆ ਗਿਆ?
ਕਿ ਭਲਾ ਕੇ ਜਾਂਦੀ ਆ ਕਿ ਭੇਜਣਾ
ਜਿਸਲੇ ਮਾਤਾ ਠੀਕ
ਉਹਦਾ ਫਿਰ ਬਲੌਗ ਬਣਦਾ ਹੀ ਸੀਗਾ।
ਉਹ ਬੰਦਾ ਹੀ ਸਿੱਧਾ। ਉਧਰ ਮੰਮੀ ਤੁਹਾਡੀ ਲੱਤ ਟੁੱਟੀ ਹੁੰਦੀ, ਡੈਡੀ ਨੂੰ ਵੀਡੀਓ ਹੀ ਪਈ।
ਉਹਨੂੰ ਉਹਨੂੰ ਕੀ ਆ, ਕੱਲ ਨੂੰ ਮਰਨਾ, ਅੱਜ ਮਰ ਜਾਣਾ। ਕਹਿੰਦਾ ਨਹੀਂ ਹੋਇਆ ਕੋਈ ਵੀ ਉਹਨੇ ਦੂਰ ਕਰਵਾ ਹੋਣੀ ਕੋਈ ਨਹੀਂ।
ਡੈਡੀ ਮੈਂ ਮੈਂ ਕਹੀ ਜਾਵਾਂ ਡੈਡੀ ਚੱਕ ਲੋ ਜਾ ਕੇ, ਚੱਕ ਲੋ, ਡੈਡੀ ਉੱਠਣਾ ਹੀ ਨਾ।
ਉਹ ਤਾਂ ਕਹਿੰਦਾ ਟੁੱਟੇ ਦਾ ਨਹੀਂ।
ਮੈਂ ਕਿੰਨਾ ਹੀ ਕਿਹਾ, ਮੈਂ ਕਿਹਾ ਡੈਡੀ ਜਾਓ ਜਾਓ, ਡੈਡੀ ਹਿੱਲੇ ਹੀ ਨਹੀਂ। ਬਲੌਗ ਤੁਹਾਨੂੰ ਦਿਖਾਉਂਗੀ, ਮੈਂ ਕਿਹਾ ਸੀ।
ਉਹ ਤਮਾਸ਼ਾ ਦੇਖਦਾ, ਕਹਿੰਦਾ ਸੋਹਣਾ ਨਹੀਂ।
ਮੰਮੀ ਕਹਿੰਦੀ ਦਰਵਾਜ਼ਾ। ਲਓ ਜੀ, ਅੱਜ ਮੈਨੂੰ ਲੱਗਦਾ ਸ਼ਾਇਦ ਬਣਨੀ ਨਹੀਂ, ਕਿਉਂਕਿ ਸਾਡਾ ਰਸੋਈ ਵਿੱਚ ਆਉਂਦੀ ਆ ਤਾਂ ਤੇ ਸੀਮੈਂਟ ਲੱਗਦਾ ਲੱਗਣਾ ਹੀ ਨਹੀਂ।
ਆ ਜਾ ਮੇਰਾ ਪੁੱਤ, ਸਾਡਾ ਕੰਮ ਲੱਗਦਾ ਅੱਜ ਹੋਣਾ ਹੀ ਨਹੀਂ।
ਉਹ ਲੱਛਣ ਦੀ ਦੇ ਤੁਹਾਡੇ
ਰੱਬ ਖੁਸ਼ ਹੋ ਗਿਆ ਕਿ ਤੁਸੀਂ ਕੰਮ ਕਰਨ ਲੱਗੇ ਰਸੋਈ ਦਾ।
ਮਸ਼ੀਨ ਦੇਖੋ ਤਾਂ ਕੀ ਆ।
ਦੇਖ ਤਾਂ ਅਕਲ ਦੇ ਨਾ ਇਹਨੂੰ, ਦੇਖ ਲੈ ਅਕਲ।
ਹਾਂ, ਮੈਂ ਤਾਂ ਹੁਣ ਤਾਰਾ
ਦੇਖੀ ਹੋ ਗਈ ਖਰਾਬ ਹੁਣ ਕੀ, ਹੁਣ ਭਿੱਜ ਗਈ ਸਾਰੀ ਉਹ।
ਤੁਸੀਂ ਪੈਂਤੀ, ਮੈਂ ਪੈਂਤੀ।
ਤੈਨੂੰ ਨਹੀਂ ਪਤਾ ਅਖਬਾਰ ਦੇ ਕੇ ਆਵਾਂ ਉੱਤੇ ਕੁਛ ਦੇ ਕੇ ਆਵਾਂ?
ਅਖਬਾਰ ਅਖਬਾਰ ਦੇਣੀ ਦੱਸ।
ਅਖਬਾਰ ਨਹੀਂ, ਉਹ ਜਿਹੜਾ ਪੇਪਰ ਸੀਗਾ।
ਅਖਬਾਰ ਤਾਂ ਪਹਿਲੇ ਹੀ ਮੇਰੇ ਨਿਆਣੇ ਲੱਗੇ।
ਜੱਸੂ ਨੂੰ ਕੋਈ ਫਰਕ ਨਹੀਂ ਪੈਂਦਾ ਕਿੱਦਾਂ ਨਹਾਉਂਦੇ ਹੀ। ਦੇਖ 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 ਜੱਸੀਕਾ
ਉਹ ਕਹਿੰਦੇ ਵੀ ਤੁਹਾਡਾ ਜਾਣ ਤੋਂ ਬਾਅਦ
ਜਾਣ
ਉਹ ਦੇ ਸਾਰੇ ਕਹਿੰਦੇ ਕੁੜੀ ਤੁਹਾਡੀ ਬਹੁਤ ਸੋਹਣੀ ਲੱਗਦੀ ਸਾਨੂੰ ਜੱਸੀਕਾ।
ਕੁੜੀ ਸਾਡੀ ਹੈਗੀ ਕਿਊਟ ਆ ਜੀ।
ਅਸੀਂ ਨੀ ਦੇਣੀ ਬਈ, ਅਸੀਂ ਨੀ ਦੇਣੀ। ਆ ਗਈ ਆ ਗਈ ਆ ਗਈ ਆ ਗਈ।
ਕੁੜੀ ਨੂੰ ਕੈਨੇਡਾ ਤੋਂ ਆਫਰ ਆ ਰਹੇ ਆ, ਅਮਰੀਕਾ ਤੋਂ ਆਫਰ ਆ ਰਹੇ ਆ, ਕੁੜੀ ਲੈ ਜਾਈਏ ਕਿ ਨਹੀਂ? ਆ ਜਾ ਨਾਲ ਬਣਾਈਏ ਨਿਆਣਿਆਂ ਦੀ, ਉਹ ਨਾ ਜਾਣੇ ਫਿਰ ਉਹ ਆ ਜਾਣੇ ਨੇ।
ਦੇਖ ਜੀ, ਬੱਦਲ ਸਾਫ਼ ਹੋ ਗਿਆ, ਮੀਂਹ ਹਟ ਗਿਆ ਆ ਤੇ ਇੱਧਰ ਆਪਾਂ ਕੰਮ ਲਾਤੇ ਆ ਬੰਦੇ। ਆਪਾਂ ਕਿ ਅੱਜ ਕੰਮ ਕਰ ਹੀ ਲੈਣਾ ਆ। ਆਪਾਂ ਕਿਹਾ ਸੀ ਕੱਲ ਨੂੰ ਆਪਾਂ ਕੰਮ ਕਰਾਂਗੇ ਇਹ, ਮੈਂ ਕਿਹਾ ਇਸ ਕਰਕੇ ਆਪਾਂ ਕਰ ਲੈਣਾ ਅੱਜ। ਹੁਣ ਇੱਧਰ ਸੀਮੈਂਟ ਰੇਤਾ ਘੁਲਣ ਦਈ ਆ, ਰੇਤਾ ਉਹ ਲਿਆਂਦੀ ਸੀ ਅਸੀਂ। ਜਸਲੀਨ ਵਿੱਚੇ ਪੰਗੇ ਲੈਂਦੀ ਆ ਪਾਪਾ ਨਾਲ। ਆ ਗਈ ਫੇਰ, ਫੇਰ ਆ ਗਈ।
ਚੱਲ।
ਉਹ ਇਹ ਮੰਨਦੀ ਨਹੀਂ, ਦੇਖ ਲੈ ਮੰਨਦੀ ਆ ਦੇਖ, ਇਹ ਨੀ ਕੁੜੀ ਮੰਨਦੀ ਵੀ।
ਦੰਦ ਨਾਲ ਲਈ ਕੱਢ।
ਲਓ ਜੀ, ਸਾਫ ਸਫਾਈ ਲੱਗ ਪਈ ਹੁਣ।
ਦੁਬਾਰਾ ਦਿੱਤੀਆਂ ਆ ਲਾ ਕੰਧ ਤੋਂ। ਖਲਾਰਾ ਪਿਆ ਬਹੁਤ, ਸੀਮੈਂਟ, ਤਰਪਾਲ। ਹੈਂ, ਲਿਆਓ ਝਾੜੂ ਫਿਰ। ਝਾੜੂ ਮਾਰ ਕੇ ਫਿਰ ਡੋਲਣਾ ਪਾਣੀ। ਫੜਾਓ।
ਝਾੜੂ ਵੱਜਣ ਲੱਗਾ ਆ, ਦੇਖਦੇ ਆ। ਇਹ ਬੀਬਾ ਕਹਿੰਦੀ ਕੰਧ ਤੇ ਲਾਉਣਾ ਆ ਤੇ ਮੈਂ ਕਹਿੰਦਾ ਕਿ ਇੱਥੇ ਲਾਉਂਦੇ ਆ ਸੈਲਫ ਤੇ। ਸੈਲਫ ਤੇ ਉਦਾਂ ਵੀ ਥੋੜਾ ਘੱਟ ਆ ਤੇ ਆਪਾਂ ਦੇਖਦੇ ਕਿੰਨਾ ਘੱਟ ਆ। ਜੇ ਘੱਟ ਹੋਇਆ ਤੇ ਆਪਾਂ ਕੰਧ ਤੇ ਲਾ ਦਾਂਗੇ।
ਪਤਾ ਕੀ ਗੱਲ ਆ, ਮੇਰੇ ਕਹਿਣ ਦਾ ਮਤਲਬ ਪਤਾ ਕੀ ਆ ਕਿ ਇੱਥੇ ਪਲਾਸਟਰ ਨਹੀਂ ਕੀਤਾ ਹੈਗਾ ਪਹਿਲੇ ਦਾ, ਇੱਥੇ ਪਲਾਸਟਰ ਕਰ ਦਾਂਗੇ ਵਧੀਆ ਵਾਲਾ, ਪਾਣੀ ਵਾਲਾ, ਜਿਹਨਾਂ ਕੱਪੜਾ ਹੀ ਵੱਜੂਗਾ, ਸਾਫ਼ ਹੋ ਜਾ ਕਰੂਗਾ, ਚਿੱਟਾ ਵਾਲਾ ਜਿਹੜਾ ਹੁੰਦਾ।
ਹਾਂ ਹੂੰ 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 ਹੂੰ
ਤੇ ਮੈਂ ਕਿਹਾ ਇਹਦੇ ਉੱਪਰ ਲਾ ਦਿੰਦੇ ਕੰਧ ਦੇ ਉੱਪਰ ਸਾਹਮਣੇ।
ਹੂੰ ਹੂੰ
ਮੇਰਾ ਕਹਿਣ ਦਾ ਮਤਲਬ ਇਹ ਆ।
ਆ ਕੰਧ ਸਾਰੀ ਤੇ ਲੱਗ ਜਾਣਾ ਤੇ ਤਾਂ ਕਰਕੇ ਆਪਾਂ ਕਿਹਾ ਥੱਲੇ ਕਾਹਤੋਂ ਲਾਉਣਾ ਆ। ਕੰਧ ਸਾਰੀ ਏਡੀ ਵੱਡੀ ਹੈਗੀ ਆ ਨਾ, ਕਵਰ ਹੋ ਜਾਣੀ।
ਉਹ ਜਿਹੜਾ ਕੂੜੇ ਚੱਕਣ ਵਾਲਾ ਉਹ ਲਿਆਉਣਾ ਸੀ ਤੇ ਚੱਕ ਜਾਣਾ ਸੀ ਕੂੜਾ। ਹੁਣ ਸੀਮੈਂਟ ਲਾ ਦੇਣਾ ਆ ਉੱਥੇ। ਮਿੱਤਰੋ, ਚੱਕੋ ਸੀਮੈਂਟ, ਪਾਣੀ ਲੈਣ ਚੱਲੇ ਆ। ਕੱਪੜੇ ਪਏ ਨਾ ਵੀ ਦੇਖੋ ਵੀ ਆ ਜਿਹੜੇ ਬੈੱਡ ਤੇ ਪਏ ਆ। ਪਟਾਕਾ ਮਾਤਾ। ਖਲਾਰੇ ਵਾਲੀ ਦੇ ਆ ਤੇ ਫਿਰ ਗਰਮੀ ਬਹੁਤ ਜ਼ਿਆਦਾ ਆ। ਨਿਆਣੇ ਜਿਹੜੇ ਮੰਮੀ ਨੂੰ ਸਾਂਭਣੇ ਪੈਂਦੇ ਆ ਤੇ ਮੈਨੂੰ ਫਿਰ ਨਾਲ ਕੰਮ ਕਰਵਾਉਣਾ ਪੈਂਦਾ ਆ। ਤੇ ਕਈ ਕਹਿੰਦੇ ਆ ਕਿ ਤੂੰ ਵੀ ਕੰਮ ਨਹੀਂ ਕਰਦੇ, ਨਿਆਣੇ ਸੱਸ ਸਾਂਭ ਸੱਸ ਨੂੰ ਸਾਂਭ ਲਾਇਆ ਨਿਆਣੇ। ਠੀਕ ਆ ਜੀ, ਜੋ ਤੁਸੀਂ ਕਹਿ। ਕੀ ਘੋਲ ਕੇ ਲੈ ਕੇ ਆਂਦਾ ਅੰਦਰੋਂ? ਹੈਂ ਹੈਂ
ਪੀਣਾ
ਪੀਣਾ ਕਾਹਤੋਂ? ਮੈਂ ਮੈਂ ਤਾਂ ਉੱਦਾਂ ਪੁੱਛਿਆ ਕੀ ਹੈ ਘੋਲਿਆ। ਹੈਂ, ਇਹ ਮਿਸਤਰੀ ਵੀ ਨਵੇਂ ਮਿਸਤਰੀ ਆ ਇਹ ਇਹ ਕੁਛ ਵੀ ਘੋਲ ਕੇ ਲੈ ਆਉਂਦੇ ਆ ਜਦੋਂ ਮਰਜੀ। ਹੈਂ, ਏਦਾਂ ਪਾਉਣਾ ਪਲੇਨ ਵਾਲਾ, ਚਿੱਟਾ ਚਿੱਟਾ ਜਿਹੜਾ ਰਹਿੰਦਾ ਹੁੰਦਾ ਉਹ ਵਾਲਾ। ਹਾਂ, ਏਦਾਂ ਨਹੀਂ।
ਟਾਈਮ ਤਾਂ ਖਰਾਬ ਹੋ ਗਈ।
ਲਓ ਜੀ, ਘੋਲ ਤਿਆਰ ਹੋ ਗਿਆ ਆ। ਹੁਣ ਇਹਨੂੰ ਪਾਵਾਂਗੇ ਸੈਲਫ ਤੇ। ਸਾਰੇ ਲੈ ਜਾਣਾ ਸੀਮੈਂਟ ਪਾ ਕੇ। ਜਿਹੜੀ ਬਾਕੀ ਦੀ ਮੁਰੰਮਤ ਆ ਉਹ ਵੀ ਕਰਨੀ ਆ, ਰੋਜ਼ ਰੋਜ਼ ਥੋੜੀ ਥੋੜੀ ਕਰੀ ਜਾਣੀ ਆ, ਕਿਉਂਕਿ ਬੱਚਿਆਂ ਨਾਲ ਇੱਕਦਮ ਸਾਰੇ ਕੰਮ ਨਹੀਂ ਹੁੰਦੇ। ਹਲੇ ਮੈਂ ਉਹ ਕਰਨਾ ਆ, ਸਬਜ਼ੀ ਕੱਟਣੀ ਆ। ਵਾਲਪੇਪਰ ਤਾਂ ਯਾਰ ਕੱਲ੍ਹ ਹੀ ਲੱਗੂ, ਅੱਜ ਸੁੱਕਣਾ ਨਹੀਂ ਹਨਾ।
ਦੇਖੋ ਕਿੰਨਾ ਹੁੰਦਾ, ਜਿੰਨਾ ਹੁੰਦਾ ਉਹਨਾਂ ਕਰ ਲੈਂਦੇ ਆ।
ਆਓ ਹੌਲੀ ਹੌਲੀ ਹੌਲੀ, ਕਿਉਂਕਿ ਇੱਕਦਮ ਨਾਲ ਕਾਹਲੀ ਨਾਲ ਫਿਰ ਕੰਮ ਖਰਾਬ ਹੋ ਜੂ।
ਪੱਟੀ ਹੈਗੀ ਗਰਮਾਲੀ ਕੋਈ?
ਪਤਾ ਨਹੀਂ ਡੈਡੀ ਨੂੰ ਸਮਾਨ ਕਿੰਨਾ ਸੀ ਮਿਸਤਰੀਆਂ ਦਾ, ਪਤਾ ਨੀ ਕਿੱਥੇ ਚਲ ਗਿਆ ਸਾਰਾ ਹੀ। ਮੈਂ ਕਹਿੰਦੀ ਆਹ ਵਾਲੀ ਲਾਈਨ ਤੇ ਵੀ ਲਾਇਓ, ਆਹ ਵਾਲੀ ਹੈਂ। ਹੁਣ ਸੀਮੈਂਟ ਨੂੰ ਨਾ ਜਿਹੜਾ ਕੀਤਾ ਆ ਛਾਨਿਆ ਆ, ਤਾਂ ਪਹਿਲਾਂ ਜਿਹੜਾ ਛਾਨਿਆ ਸੀ ਉਹ ਸਹੀ ਨਹੀਂ ਬੈਠਾ, ਤੇ ਹੁਣ ਛਾਣ ਕੇ ਹਟੇ ਸੀਮੈਂਟ ਸਾਰੇ ਨੂੰ। ਇੱਧਰ ਕੂਲਰ ਲਾਇਆ, ਗਰਮੀ ਬਹੁਤ ਜ਼ਿਆਦਾ, ਮੰਮੀ ਵੀ ਭਿੱਜ ਗਏ, ਮੈਂ ਵੀ ਭਿੱਜ ਗਈ ਗਰਮੀ ਨਾਲ। ਉੱਧਰ ਮਿਸਤਰੀ ਸਾਹਿਬ ਲੱਗੇ ਆ ਅੰਦਰ। ਹੁਣ ਉੱਪਰ ਸੁੱਕਾ ਸੀਮੈਂਟ ਪਾ ਕੇ ਤੇ ਫੇਰ ਉੱਪਰ ਨਾ ਉਹ ਕਰ ਲੈਣਾ ਪਲਾਸਟਰ। ਇਹ ਕੀ ਕਰਨਾ ਆਪ ਸੀਮੈਂਟ ਸੁੱਕਾ ਕਾਹਤੋਂ ਪਾਉਣਾ ਹੈਂ?
ਗਿੱਲਾ ਨਹੀਂ ਹੈਗਾ ਜਿਆਦਾ।
ਅੱਛਾ, ਕੀ ਸਾਡੀ ਬਲੌਗ ਨੂੰ ਦੇਖਦਾ ਆ ਤਾਂ ਦੱਸਿਓ ਜ਼ਰੂਰ ਕੋਈ ਗਲਤੀ ਹੋਵੇ ਤਾਂ। ਮਿਸਤਰੀ ਸਾਹਿਬ ਜੇ ਕੋਈ ਦੇਖਦਾ ਹੋਵੇ ਤਾਂ ਜ਼ਰੂਰ ਦੱਸਿਓ ਜੀ, ਕੁਛ ਇਹਦੇ ਵਿੱਚ ਇਹਨਾਂ ਨੇ ਗਲਤ ਕੀਤਾ ਹੋਵੇ ਤਾਂ, ਹਨਾ? ਹੈਂ, ਬੋਲਦਾ ਨਹੀਂ ਕੁਛ ਮਿਸਤਰੀ ਜੀ, ਬੋਲੋ ਵੀ, ਮੂੰਹ ਤਾਂ ਚਲਾ ਹੀ ਸਕਦੇ ਜੇ ਹੱਥ ਨਾਲ ਕੰਮ ਕਰਦੇ ਨਾ। ਹੈਂ, ਲੋ ਜੀ ਹੁਣ ਪਲਾਸਟਰ ਹੋਣ ਦਿਆ ਆ ਉੱਪਰ।
ਗਰਮਾਲੀ ਲੈ ਕੇ ਆਓ, ਕਿੱਥੇ ਆ?
ਗਰਮਾਲੀ ਮੈਂ ਰੱਖੀ ਆ, ਮੈਨੂੰ ਕੀ ਪਤਾ ਗਰਮਾਲੀ ਕਿੱਥੇ ਆ, ਮਿਸਤਰੀ ਦੀ ਘਰ ਵਾਲੀ ਨੂੰ ਪੁੱਛੋ। ਮਿਸਤਰੀ ਦੀ ਮੰਮੀ ਗਰਮਾਲੀ ਹੈਗੀ ਆ? ਗਰਮਾਲੀ ਲੈ ਲਾ।
ਗਰਮਾਲੀ ਤੋਂ ਬਿਨਾਂ ਵੀ ਸਫਾਈ ਹੋਣੀ ਹੈ।
ਲਓ ਜੀ ਹੁਣ ਗਰਮਾਲੀ ਲਿਆਂਦੀ ਆ ਤੇ ਉਹਦੇ ਨਾਲ ਸੈਟ ਵੈਟਿੰਗ ਹੋਣ ਡਈ ਆ, ਸੈਟ ਵੈਟਿੰਗ ਸੈਲਫ ਤਿਆਰ ਹੋ ਜਾਣੀ ਆ। ਸੈਲਫ ਤਿਆਰ, ਬਾਕੀ ਦਾ ਕੰਮ ਇਹਨਾਂ ਦਾ ਪੈਂਡਿੰਗ ਪੈ ਜਾਣਾ ਕੱਲ ਤੱਕ, ਕਿਉਂਕਿ ਅੱਜ ਕੰਮ ਇਹਨੂੰ ਟਾਈਮ ਬਹੁਤ ਜ਼ਿਆਦਾ ਲੱਗਣ ਦਿਆ ਆ, ਕਿਉਂਕਿ ਇਹਦੀ ਸਾਰੀ ਮੁਰੰਮਤ ਹੋਣ ਵਾਲੀ ਸੀ, ਸਾਰੀ ਟੁੱਟੀ ਭੱਜੀ ਹੋਈ ਸੀ ਇਹ। ਵੱਡੇ ਮਿਸਤਰੀ ਸਾਹਿਬ ਬਣ ਕੇ ਚਲੇ ਗਏ ਆ, ਹੇਰੇ ਨਾਲ ਹੋਣ ਲੱਗਾ ਨਾ ਸਹੀ।
ਉਹ ਲੈ ਕੇ ਆ ਇੱਥੇ ਦਵਾਉਣ ਲਈ।
ਗਰਮੀ ਬਹੁਤ ਜ਼ਿਆਦਾ, ਮਿਸਤਰੀ ਸਾਹਿਬ ਭਿੱਜੇ ਪਏ ਆ। ਸਾਡੇ ਘਰ ਦੇ ਮਿਸਤਰੀ, ਅਸੀਂ ਆਪ ਹੀ ਕੰਮ ਕਰੀਦਾ ਸਾਰਾ। ਲਓ ਜੀ ਆ ਬੱਟ ਵੀ ਤਿਆਰ ਹੋ ਗਈ।
ਕੰਮ ਤਾਂ ਜਾਣਦੇ ਆ ਇਹ। ਆਹ ਬੱਟ ਜੀ ਬੜੀ ਤਰੀਕੇ ਨਾਲ ਬਣਾਈ, ਇਹ ਤਾਂ ਮੈਨੂੰ ਨਹੀਂ ਪਤਾ ਲੱਗਦਾ ਸੀ ਬਣਾਉਣੀ, ਮੇਰੇ ਦਿਮਾਗ 'ਚ ਹੈ ਨਹੀਂ ਸੀ ਕਿੱਦਾਂ ਬਣਾਈ ਦੀ ਆ। ਵਧੀਆ ਬਣ ਗਈ, ਵਧੀਆ। ਲਓ ਜੀ, ਆਹ ਤਾਂ ਪਲਾਸਟਰ ਹੋ ਗਿਆ ਆ ਤੇ ਇਹਨੂੰ ਹੁਣ ਸੁੱਕਣ ਨੂੰ ਟਾਈਮ ਲੱਗਣਾ ਆ ਜੀ।
ਆਹ ਕਿ ਨਹੀਂ ਕਰਨਾ ਤੂੰ ਪਲੇਨ ਜਿਹਾ ਏਦਾਂ?
ਹਾਂ, ਪਲੇਨ ਜਿਹਾ ਏਦਾਂ ਕਰ ਦੋ। ਲਓ ਜੀ, ਇਹ ਕੰਪਲੀਟ ਹੋ ਗਿਆ ਅੱਜ ਦਾ ਸਾਡਾ ਕੰਮ। ਜਿਹੜਾ ਬਾਕੀ ਕੰਮ ਰਹਿੰਦਾ ਉਹ ਆਪਾਂ ਕੱਲ ਕਰਨਾ ਆ, ਹਨਾ? ਬਾਕੀ ਤਾਂ ਹੁਣ ਕੱਲ ਹੀ ਹੋਣਾ ਹੈ।
ਹੂੰ।
ਤੇ ਹੁਣ ਰੋਟੀ ਪਾਣੀ। ਤੇ ਜੇ ਵਲੌਗ ਵਧੀਆ ਲੱਗਾ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਪਿਆਰਾ ਜਿਹਾ ਕਮੈਂਟ ਕਰਿਓ ਤੇ ਕੱਲ ਦੀ ਵਲੌਗ ਆਵੇਗਾ, ਬਾਕੀ ਫੁੱਲ ਵਲੌਗ ਕੱਲ ਨੂੰ ਆ ਜਾਣਾ ਆ। ਬਾਕੀ ਵਾਲਪੇਪਰ ਆਪਾਂ ਲਗਾ ਲੈਣੇ ਆ, ਰਸੋਈ ਨੂੰ ਕੱਲ ਨੂੰ ਆਪਾਂ ਰੈਡੀ ਕਰ ਦੇਣਾ ਹੈ ਪੂਰੀ ਤਰ੍ਹਾਂ। ਤੇ ਚਲੋ ਜੀ, ਹੁਣ ਬਾਏ ਬਾਏ ਕਰੋ ਮਿਸਤਰੀ ਸਾਹਿਬ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ। ਗਰਮੀ ਨਾਲ ਬੁਰਾ ਹਾਲ ਹੋਇਆ, ਪਤਾ ਨਹੀਂ ਕੀ ਕਹਿਣਾ, ਸਤਿ ਸ਼੍ਰੀ ਅਕਾਲ ਕਹਿਣਾ ਕਿ ਬਾਏ ਬਾਏ ਕਹਿਣਾ।
ਚਲੋ ਠੀਕ ਹੈ ਦੋਸਤੋ, ਬਾਏ ਬਾਏ।
ਤੇ।